ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs. ਹਾਂਜੀ, ਸਵੇਰੀ ਸਵੇਰੀ ਆਪਾਂ vlog ਸਟਾਰਟ ਕਰਤਾ। ਕਿੰਨੇ ਦਿਨ ਹੋ ਗਏ vlog ਸਟਾਰਟ ਨਹੀਂ ਹੋਇਆ। ਪਹਿਲਾਂ ਜਿਸ ਦਿਨ ਨਾਨਕ ਬਾਬਾ ਜੀ ਦਾ ਬਰਥਡੇ ਸੀਗਾ, ਉਦੋਂ ਮੈਂ ਉੱਥੇ ਚਲੀ ਗਈ ਸੀ ਗੋਪਾਲ ਮੋਚਨੇ। ਜਾਣਾ ਤਾਂ ਮੰਮੀ ਨੇ ਸੀਗਾ, ਫਿਰ ਧਾਰਾਂ ਧੂਰਾਂ ਦਾ ਔਖਾ ਸੀ, ਤਾਂ ਕਰਕੇ ਮੰਮੀ ਨੇ ਮੈਨੂੰ ਭੇਜਤਾ, ਕਹਿੰਦੀ ਚੱਲ ਇਸ ਵਾਰ ਤੂੰ ਜਾਇਆ, ਕਿਉਂਕਿ ਉਹ ਹਰੇਕ ਸਾਲ ਜਾਂਦੇ ਹੁੰਦੇ ਨੇ, ਕਹਿੰਦੇ ਚੱਲ ਕੱਲ੍ਹ ਨੂੰ ਮਿਸ ਕਰਨਾ। ਤੇ ਉੱਥੇ ਚਲੀ ਗਈ, ਦੋ ਦਿਨ ਹੋ ਗਏ ਉੱਥੇ ਇੰਨਾ ਤੁਰਨ ਨੂੰ ਸੀਗਾ, ਲੱਤਾਂ ਹੀ ਨਹੀਂ ਦੁਖਣੋਂ ਹਟਦੀਆਂ, ਦੋ ਦਿਨ ਦੀਆਂ ਲੱਤਾਂ ਦੁਖਦੀਆਂ ਨੇ। ਇੱਥੇ ਇਬਾਦਤ ਇਬਾਦਤ ਨੂੰ ਆਇਆ ਹੋਇਆ ਪਿਆ ਵੀ ਬਸ ਮੈਨੂੰ ਚੱਕ
ਹਾਂ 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 ਚੱਕਦੀ ਆ। ਕੀ ਗੱਲ, ਸਵੇਰੀ ਸਵੇਰੀ ਐ ਇਹਨੂੰ ਹੁੰਦਾ ਵੀ ਮੈਨੂੰ ਬਾਹਰ ਲੈ ਜਾਣ। ਲੈ ਕੇ ਜਾਂਦੀ ਆ, ਪਹਿਲਾਂ ਸੂਜ ਸੌਕਸਾਂ ਪਾ ਲੋ। ਇੱਕ ਇਹ ਮੱਟ ਜਿਹਾ ਇੰਨਾ ਪਰੇਸ਼ਾਨ ਕਰਦਾ, ਇੱਕ ਹੁਣ ਥੋੜੀ ਜਿਹੀ ਠੰਡ ਹੋ ਗਈ, ਇੱਕ ਇਹਨੂੰ ਐਵੇਂ ਲੱਗਿਆ ਰਹਿੰਦਾ ਵੀ ਛੇਤੀ ਮੈਨੂੰ ਬਾਹਰ ਲੈ ਜਾਓ। ਕਿੱਥੇ ਜਾਣਾ? ਹਾਂ, ਉੱਥੇ ਆ ਦੇ, ਕਹਿੰਦੀ ਬਾਹਰ ਬਾਹਰ ਲੈ ਕੇ ਜਾਓ। ਤੇ ਹਾਂਜੀ, ਅੱਜ ਆਪਾਂ ਦੇਣ ਜਾਣੇ ਨੇ ਭੂਆ ਜੀ ਉਹਨਾਂ ਨੂੰ ਦੀਵਾਲੀ ਦੇ ਸੰਧਾਰੇ। ਦੀਵਾਲੀ ਲੰਘੀ ਨੂੰ ਵੀ ਕਿੰਨਾ ਚਿਰ ਹੋ ਗਿਆ, ਮਹੀਨਾ ਹੋਣ ਵਾਲਾ ਮੈਨੂੰ ਲੱਗਦਾ। ਸੰਧਾਰੇ ਅਸੀਂ ਅੱਜ ਦੇਣ ਚੱਲੇ ਆ, ਕਿਉਂਕਿ ਬਸ ਕੰਮ ਕਾਰ ਰੱਖਣੇ ਉਲਝੇ ਫਿਰਦੇ ਸੀਗੇ। ਪਹਿਲਾਂ ਮੰਡੀ 'ਚ ਜੀਰੀ ਰੁਲੀ ਗਈ, ਜੀਰੀ ਵਿਕੀ ਤਾਂ ਫਿਰ ਵਾਹ ਭਾਈਏ ਦਾ ਹੋ ਗਿਆ, ਪਰਾਲੀ ਪਰੂਲੀ ਇਕੱਠੀ ਕਰਨ ਦਾ। ਕੱਲ ਕਣਕ ਬੀਜ ਕੇ ਹਟਿਆ ਸੀ, ਅੱਜ ਅਸੀਂ ਜਾਵਾਂਗੇ ਭੂਜੀ ਹੋਰਾਂ ਕੋਲੇ, ਹਨਾ ਵੀ? ਚੱਲ ਚੰਗਾ, ਹੁਣ ਬਸ ਇਹਨੂੰ ਐ ਵੀ ਮੈਨੂੰ ਬਾਹਰ ਲੈ ਜਾਓ। ਚੱਲ ਚੱਲੀਏ ਫਿਰ, ਚਲੋ।
ਹਾਂਜੀ, ਅੱਜ ਇੰਨੇ ਦਿਨਾਂ ਬਾਅਦ ਦੀਵਾਲੀ ਲੰਘੀ ਨੂੰ ਮਹੀਨਾ ਹੋਣ ਵਾਲਾ, ਪੰਦਰਾਂ ਵੀਹ ਦਿਨ ਹੋ ਗਏ। ਅਸੀਂ ਚੱਲੇ ਅੱਜ ਸੰਧਾਰੇ ਦੇਣ, ਸਾਡਾ ਅੱਜ ਟਾਈਮ ਲੱਗਿਆ। ਤੇ ਪਹਿਲਾਂ ਜਾਣਾ ਕਕਰਾਲੇ ਭੂਆ ਜੀ ਉਹਨਾਂ ਨੂੰ, ਉਹਨਾਂ ਨੂੰ ਸੰਧਾਰਾ ਤਾਂ ਮੈਨੂੰ ਲੱਗਦਾ ਮੁੜਦਾ ਹੀ ਦੇਵਾਂਗੇ। ਪਹਿਲਾਂ ਭੂਆ ਜੀ ਨੂੰ ਲਵਾਂਗੇ, ਉਹਨਾਂ ਨੂੰ ਪਟਿਆਲੇ ਤੋਂ ਦਵਾਈ ਦਵਾ ਕੇ ਲਿਆਉਣੀ ਹੈ, ਫਿਰ ਮੁੜਦੇ ਹੋਏ ਜਨੌਦੇ ਆਵਾਂਗੇ, ਜਨੌਦੇ ਤੋਂ ਫੇਰ ਕਕਰਾਲੇ ਆਵਾਂਗੇ, ਕਕਰਾਲੇ ਤੋਂ ਫਿਰ ਜਾਵਾਂਗੇ ਸੱਤਗੜੀ, ਫਿਰ ਅਸੀਂ ਵੜਾਂਗੇ ਹਨੇਰੇ ਹੋਏ ਘਰੇ। ਇਬਾਦਤ ਐਜ਼ ਯੂਜ਼ਲ ਉਹ ਵਿਚਾਰੀ ਘਰੇ ਹੀ ਹੁੰਦੀ ਹੈ, ਕੀ ਕਰੀਏ, ਉਹਦੇ ਉਲਟੀਆਂ ਦਾ ਕੰਮ ਬਹੁਤ ਖਰਾਬ ਕਰਦੀ ਹੈ, ਫਿਰ ਜ਼ਿਆਦਾ ਲੱਗ ਜਾਂਦੇ ਨੇ। ਫਿਰ ਇਦੋਂ ਐਂ ਹੁੰਦਾ ਵੀ ਚੱਲ ਜਵਾਕ ਨਾਲੇ ਆਪ ਔਖਾ ਹੁੰਦਾ, ਨਾਲੇ ਆਪਾਂ ਔਖੇ ਹੁੰਦੇ ਹਾਂ, ਵੀ ਚੱਲ ਘਰੇ ਹੀ ਰਹਿਣ ਦੋ, ਅੱਜ ਕਿਹੜਾ ਬਾਹਲੀ ਬੜੀ ਆ ਉਹ, ਜਦ ਬੜੀ ਹੋ ਜੂਗੀ ਫਿਰ ਕੋਈ ਦਵਾਈ ਦਵੂਈ ਦੇ ਕੇ ਲਿਆਇਆ ਕਰਾਂਗੇ, ਹਨਾ। ਹਾਂ ਬਈ, ਹੋਰ ਕੋਈ ਨਵੀਂ ਤਾਜੀ?
ਕੋਈ ਨਹੀਂ ਬਸ।
ਕੋਈ ਨਹੀਂ। ਅੱਜ ਕੱਲ੍ਹ ਗਗਨ ਤੇ ਚੱਲ ਰਿਹਾ ਭਾਈ ਗ੍ਰਹਿ ਬਹੁਤ, ਹਨਾ। ਪਹਿਲਾਂ ਤਾਂ ਇਹਨਾਂ ਦੇ ਪੈਰ ਤੇ ਗੜ ਜਿਹਾ ਹੋਇਆ ਪਿਆ, ਉਹ ਤੇ ਟਰੈਕਟਰ ਟਰੂਟਰ ਚਲਾਉਣ ਕਰਕੇ ਡੋਲ ਪੈ ਗਿਆ, ਉਹ ਐਡਾ ਸੁੱਜ ਗਿਆ। ਹੁਣ ਚੱਪਲਾਂ ਹੀ ਪਾ ਕੇ ਆਏ ਨੇ ਅੱਜ ਸਵੇਰੇ। ਕੀ ਕਰਿਆ, ਪਾਣੀ ਗਰਮ ਕਰਨ ਲੱਗ ਗਏ ਗੈਸ ਤੇ, ਪੈਨ ਇਹਨਾਂ ਨੂੰ ਲੱਭਦਾ ਹੀ ਨਹੀਂ ਹੁੰਦਾ ਚੀਜ਼ ਪਈ, ਭਾਂਡਾ ਤਾਂ ਕੋਈ ਲੱਭਦਾ ਹੀ ਨਹੀਂ, ਚੱਕ ਕੇ ਡੋਲੂਏ ਰੱਖਦਾ ਗੈਸ ਤੇ। ਇੱਕ ਤਾਂ ਹਾਸੀ ਆਉਂਦੀ ਹੈ, ਗਰਮ ਗਰਮ ਔਕਣਾ ਚੱਕ ਵੀ ਤੁਹਾਨੂੰ ਐ ਨਹੀਂ ਪਤਾ ਵੀ ਉਹਦਾ ਕੁੰਡਾ ਗਰਮ ਹੋ ਗਿਆ ਹੋਊਗਾ, ਹੱਥ ਮਚਾ ਲਏ ਸਵੇਰੀ ਸਵੇਰੀ।
ਰੋਟੀ ਚਾਹ ਪੀ ਉਹਦਾ।
ਆਹ ਕੰਮ ਕਰਦੇ ਨੇ ਦੱਸ। ਜੇ ਭਲਾ ਲੇਡੀਜ਼ ਘਰ ਨਾ ਹੋਣ, ਬੰਦੇ ਦਾ ਕੀ ਬਣੇ ਫਿਰ?
ਬਰਾਬਰ।
ਅੱਧੇ ਕੰਮ ਤਾਂ ਤੁਸੀਂ ਗਲਤ ਕਰੀ ਜਾਵੋ।
ਬਣਾ ਲੈ।
ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅੱਗੇ ਜਾ ਕੇ, ਦੇਖਦੇ ਹਾਂ ਕੀ ਗੱਲਬਾਤ ਕਰਦੇ। ਮੇਰਾ ਫੋਨ ਐਕਚੁਅਲੀ ਜਮੀ ਸਤਾਰਾਂ ਪਰਸੈਂਟ ਡਾਊਨ ਪਿਆ। ਇੱਕ ਇਹਦੇ 'ਚ ਚਾਰਜਰ ਨਹੀਂ ਲੱਗਦਾ ਹੈਗਾ, ਕਈ ਜੀ ਗੱਡੀ ਹੈ।
ਹਾਂ
ਦੂਜਾ ਫੋਨ ਤਾਂ ਲੱਗਦਾ, ਆਈਫੋਨ ਤਾਂ ਚਾਰਜਰ ਹੀ ਨਹੀਂ ਲੱਗਦਾ ਇਹਦੇ ਤੇ। ਫਿਰ ਦੇਖਦੇ ਹਾਂ ਹੁਣ ਕਿਤੇ ਰੁਕ ਰੁਕ ਕੇ ਇਹਨੂੰ ਮਾੜਾ ਮੋਟਾ ਚਾਰਜ ਕਰਾਂਗੇ। ਲਓ ਜੀ, ਆਪਾਂ ਨੂੰ ਚਾਰ ਵੱਜ ਗਏ, ਸਾਰਾ ਕੁਝ ਕੰਮ ਨਿਬੇੜ ਜਾਂਦਾ। ਭੂਆ ਜੀ ਹੋਰਾਂ ਨੂੰ ਸੰਧਾਰਾ ਦੇਤਾ ਘਰ ਵਾਲੀ ਪਹਿਲਾਂ, ਫਿਰ ਉਹਨਾਂ ਨੂੰ ਦਵਾਈ ਵੀ ਦਵਾ ਲਿਆਂਦੀ ਪਟਿਆਲੇ ਤੋਂ, ਫਿਰ ਅਸੀਂ ਜਨੌਦੇ ਵੀ ਜਾਏ, ਫਿਰ ਅਸੀਂ ਮੁੜ ਕੇ ਨਾਭੇ ਖਾ ਪੀ ਵੀ ਲਿਆ। ਹੁਣ ਅਸੀਂ ਚੱਲੇ ਹਾਂ ਭੂਆ ਜੀ ਨੂੰ ਉਤਾਰ ਕੇ, ਹੁਣ ਚੱਲੇ ਹਾਂ ਸਾਧੋਗੜੀ। ਇੱਕ ਰਿਸ਼ਤੇਦਾਰੀ ਰਹਿ ਗਈ, ਅੱਜ ਤਾਂ ਪਤਾ ਨਹੀਂ ਕਿੰਨੇ ਰਿਸ਼ਤੇਦਾਰੀਆਂ 'ਚ ਆਇਆ ਨਾ, ਇੱਕ ਦੋ ਤਿੰਨ ਚਾਰ ਜਗ੍ਹਾ ਤੇ ਜਾਇਆ ਏ।
ਹਾਂ,
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਸਾਧੋਗੜੀ, ਉੱਥੋਂ ਲੈਂਦੇ ਹਾਂ ਬਬਰੀਤ ਨੂੰ, ਉੱਥੇ ਲਾਉਂਦੇ ਹਾਂ ਬਸ ਪੰਜ ਸੱਤ ਮਿੰਟ, ਫਿਰ ਆਪਾਂ ਚੱਲਦੇ ਘਰ ਨੂੰ। ਘਰ ਨੂੰ ਜਾ ਕੇ ਫਿਰ ਆਪਣੇ ਫਿਰ ਉਹੀ ਕੰਮ ਕਰ, ਇੱਕ ਭੂਆ ਰਹਿ ਗਈ ਹੁਣ ਸੰਧਾਰਾ ਦੇਣ ਨੂੰ।
ਉਹ ਤਾਂ ਫਿਰ ਦੂਰ ਆ ਹੁਣ,
ਦੂਰ ਵਾਲੀ ਫਿਰ ਹੁਣ ਦੇਣਾ ਤਾਂ ਹੈਗਾ ਦੂਰ ਵਾਲੀ ਨੂੰ ਵੀ।
ਦੇ ਦਾਂਗੇ, ਉਹਦਾ ਸਪੈਸ਼ਲ ਜਾਣਾ ਪਊਗਾ।
ਹਾਂ, ਹੁਣ ਦੇਖਦੇ ਆ ਇੱਕ ਅੱਧੇ ਦਿਨ ਚ ਫਿਰ ਉੱਥੇ ਦਾ ਟੂਰ ਕਰਦੇ ਆ, ਉੱਧਰ ਨੂੰ ਜਾਂਦੇ ਆ। ਚਲੋ ਜੀ,
ਹੁਣ ਉਧਰ ਨੂੰ ਜਾਵਾਂਗੇ ਭਈਆ
ਭਈਆ ਖਬਰ ਕਦ ਆਊਗਾ, ਹੁਣ ਇੰਨਾ ਚਿਰ ਖੋਆ ਖਰਾਬ ਹੋ ਜਾਊਗਾ, ਖੋਏ ਨੂੰ ਉੱਲੀ ਲੱਗ ਜੂਗੀ।
ਆਊਗਾ ਹੁਣ ਤਾਂ।
ਲੈ ਕੀ ਪਤਾ ਉਹਦਾ, ਜਾਣ ਦੀ ਕਰਿਓ।
ਹਾਂ
ਮੈਂ ਤਾਂ ਕਹਿੰਦੀ ਕੱਲ ਨੂੰ ਗੱਡੀ ਹੁਣ ਉਧਰ ਨੂੰ ਖਿੱਚ ਦੋ,
ਅੱਛਾ,
ਹੋਰ ਕੀ, ਹੁਣ ਲੱਗਦੇ ਹੱਥ ਨਮੇੜੋ ਪਰੇ ਕੰਮ, ਨਹੀਂ ਤਾਂ ਫਿਰ ਉਹ ਹੋ ਜਾਊਗਾ ਨਾ ਉਹ ਪਾਸਾ ਨਾ ਉਹ ਪਾਸਾ। ਦੀਵਾਲੀ ਲੰਘੀ ਨੂੰ ਵੀ ਇੰਨਾ ਟਾਈਮ ਹੋ ਗਿਆ, ਅਗਲਾ ਕੀ ਕਹੂਗਾ ਵੀ ਹੈ ਆਹ ਕਿਹੜੇ ਟਾਈਮ ਦੇ ਸੰਧਾਰੇ ਦਿੰਦੇ ਨੇ, ਵੀ ਭਾਈ ਇਹਨੂੰ ਲੋਹੜੀ ਦਾ ਵੀ ਸਮਝ ਲੈ, ਦੀਵਾਲੀ ਦਾ ਵੀ ਸਮਝ ਲੈ।
ਕਿ ਅੱਧ ਅੱਧ ਵਿਚਾਲਾ। ਹਾਂ, ਇਹ ਅੱਧ ਵਿਚਾਲਾ ਸੰਧਾਰਾ।
ਹਾਂ, ਇਹ ਮਿਕਸ ਸੰਧਾਰਾ। ਚਲੋ ਜੀ, ਚੱਲਦੇ ਹੁਣ ਆਪਾਂ ਸਾਧੂ।
ਤੈਂ ਲੈਣਾ ਕੁਛ ਖਾਣੇ ਤੈਨੂੰ?
ਭਾਈ ਮੈਨੂੰ ਚਾਹ ਦੀ ਘੁੱਟ ਜੇ ਵਧੀਆ ਜੀ ਦੇ ਦੇਵੋ ਕੈੜੀ ਜੀ।
ਚਾਹ ਦੇਵਾਂ ਨਾ ਕਰ ਦਿੰਦੀ ਆ।
ਆਹ ਦੇਖੋ ਬਈ ਲੱਗੇ ਪਏ ਨੇ Thar ਆ ਇਹਦੇ ਕੋਲੇ, ਉਹ ਕਿਹੜੀ ਹੈ?
B M W.
B M W। ਦੇਖੋ ਸਾਡੇ ਕਿੱਡੀਆਂ ਬੜੀਆਂ ਬੜੀਆਂ ਗੱਡੀਆਂ ਨੇ, ਦੋ ਦੋ ਸਾਡੇ ਮੁੰਡੇ ਗੱਡੀਆਂ 'ਚ ਗੱਡੀਆਂ ਵੱਜੀਆਂ। ਲੈ
ਗੱਡੀਆਂ 'ਚ ਗੱਡੀਆਂ 'ਚ ਗੱਡੀਆਂ ਵੱਜੀਆਂ।
ਹਾਂ, ਓਏ ਭਾਈ ਜਗ੍ਹਾ ਦੇ ਦਿਓ ਇੱਕ ਦੂਜੇ ਨੂੰ, ਓ ਭਾਈ ਸੀਟ ਦੇ ਦਿਓ।
ਆ ਤਾਂ ਸੱਚੀ ਉਹ ਗੱਡੀਆਂ 'ਚ ਗੱਡੀਆਂ ਵੱਜੀਆਂ। ਉਹ ਚਲੋ ਚਲੋ, ਤੂੰ ਬੈਠ ਨਾ ਬੈਠ, ਚੱਲ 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 ਚੱਲ।
ਓ ਰੋਲ ਆ ਕਿੰਨਾ ਤੇਜ਼ ਹੈ, ਉਹਨੂੰ ਰਸਤਾ ਨਹੀਂ ਦਿੰਦਾ ਹੈਗਾ।
ਬਹੁਤ ਹੈ, ਬਹੁਤ ਤਿੱਖੇ ਨੇ।
ਆ ਜਾ ਆ ਜਾ ਤੂੰ ਹੁਣ।
ਮਨਵੀਰ ਆ ਜਾ, ਮਨਵੀਰ
ਉਹਨੇ ਤਾਂ ਮਾਰੀ ਮੋਟਰਸਾਈਕਲ ਚੱਲ ਜਾ ਕੇ।
ਆ ਜਾ।
ਚੱਲ ਚਲਾ ਭਾਈ। ਆ ਸਾਡੀ ਪਵਰੀਤ ਦਾ ਜੀ ਕਰਦਾ ਚਲਾਉਣ ਨੂੰ, ਉਹ ਮੁੰਡਾ ਪਰ ਇਹਨੂੰ ਦਿੰਦਾ ਨਹੀਂ ਹੈਗਾ। ਹੁਣ ਪਵਰੀਤ ਫੇਰ ਤੂੰ ਆ ਸਾਈਕਲ ਚਲਾ ਲੈ ਮਾਸੜ ਵਾਲਾ ਹੈਂ।
ਨਹੀਂ, ਟਰੈਕਟਰ ਚਲਾ ਲੈਣੀ, ਗੱਡੀ ਚਲਾ
ਹਾਂ ਨਹੀਂ, ਆ ਟਰੈਕਟਰ ਚਲਾ ਲੈਣੀ, ਉਹ ਗੱਡੀ ਖੜੀ ਆ ਉਹ ਚਲਾ ਲੈ ਭਾਈ।
ਪਰਾਂ ਹਟ। ਹਾਂ, ਚਲਾਉਣ ਲੱਗੀ ਆ ਵੀ ਲੈ।
ਆਉਂਦੇ ਬੈਗ ਦੱਸ ਦੇ ਦੀਦੀ ਨੂੰ। ਹਾਂ ਨੀਟੇ ਵਾ ਕਰਾਇਆ
ਹਾਂ, ਚੱਲ ਹੁਣ ਰੇਸ ਵੀ ਆ।
ਚੱਲ। ਹੈਂ,
ਆ ਦੀ।
ਹਾਂ ਇਹਨੂੰ ਪਤਾ ਹੀ ਨਹੀਂ ਲੱਗਦਾ,
ਚੱਲ ਹੁਣ ਰੇਸ ਦੇ, ਰੇਸ ਹੈ ਤੇ ਰੇਸ।
ਇਹਨੂੰ ਚਲਾਉਣੀ ਨਹੀਂ ਆਉਂਦੀ, ਤੂੰ ਸਿਖਾ ਦੇ।
ਕਿੱਥੇ ਆ ਰੇਸਾ?
ਮੋਟੀ ਨੀ ਲੱਭਦਾ ਤਾਂ ਹੈ ਨਹੀਂ ਕੁਛ, ਪੈਰਾਂ ਥੱਲੇ ਆ,
ਹਾਂ,
ਹੱਥ ਨਾਲ ਦੱਬ ਲੈ।
ਕਰ ਬੈਕ ਕਰ ਲਈ, ਚੱਲ ਇੱਧਰ ਨੂੰ ਕਰ।
ਹੁਣ ਫਾਰਵਰਡ ਕਰ,
ਇਹਨੂੰ ਦੀਦੀ ਨੂੰ ਚਲਾਉਣੀ ਨਹੀਂ ਆਉਂਦੀ ਹਨਾ, ਤੈਨੂੰ ਤਾਂ ਆਉਂਦੀ ਆ ਹਨਾ।
ਫਾਰਵਰਡ ਤਾਂ ਕਰ ਲੈ ਹੁਣ। ਹਾਂ,
ਮੈਂ ਬਸ ਤੂੰ
ਡਰ ਗਈ।
ਤੂੰ ਆ ਜਾ, ਤੂੰ ਇਹਨੂੰ ਹੀ ਦੇ ਦੇ। ਆ ਤਾਂ ਵੀ ਕੋਈ ਚੀਜ਼ ਬਾਤ ਤੋਂ ਤੋਂ ਨਹੀਂ ਸਿੱਖੂਗੀ, ਹਜੇ ਤਾਂ ਨਵੀਂ ਨਵੀਂ ਬੈਠੀ ਆ। ਚੱਲ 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 ਚੱਲ, ਤੂੰ ਪਤਾ ਡਰਦੀ ਆ। ਚੱਲ ਤੂੰ ਫਿਰ ਇਹਨੂੰ ਦੇ ਲੈ ਪੁੱਤ।
ਉੱਤਰ ਵੀ ਕਿੰਨੀ ਔਖੀ ਆ।
ਓਏ ਹਲਾਤੀ ਉਹਦੀ ਗੱਡੀ। ਲੈ ਬਈ ਚੜ ਆ ਦੇਖੀ ਹੁਣ ਕਿਵੇਂ ਭਜਾਊਗਾ।
ਆਹ ਦੇਖੀ ਭਜਾਊ ਹੁਣ।
ਤੂੰ ਚਲਾ ਕੇ ਦਿਖਾ ਬਈ। ਇਹ ਜਮੀਨ ਡਰਦਾ, ਦੇਖ ਲੈ ਇਹਦੇ ਪੈਰ ਦੇਖੀ, ਉਹ ਰੱਖ ਲੈ ਰੇਸ ਤੇ ਪੈਰ ਹੁੰਦਾ। ਇਹ ਤਾਂ ਦੇਖੀਏ
ਇਹ ਹੋ ਗਿਆ, ਦੇਖ ਲੈ। ਕਿਉਂ ਮਤਲਬ ਵੀ
ਲੈ ਦੇਖ ਲੈ, ਭੋਲੇ ਨੀ ਡਰਦਾ ਹੈਗਾ।
ਆਹ ਡਰਦਾ ਮੁੰਡਾ।
ਹਾਂਜੀ, ਆਪਾਂ ਆ ਗਏ ਸੀਗੇ ਰਿਸ਼ਤੇਦਾਰੀਆਂ 'ਚ ਘੁੰਮ ਕੇ। ਇਬਾਦਤ ਨੂੰ ਕੁਛ ਨਹੀਂ ਪਤਾ ਵੀ ਅੱਜ ਕਿੱਥੇ ਗਏ ਸੀ ਮੈਨੂੰ ਛੱਡ ਕੇ।
ਬਸ ਹੋ ਗਿਆ ਜੋ
ਥੱਕ ਥੁੱਕ ਕੇ ਭਾਈ ਫਿਰ ਆ ਕੇ ਸਬਜ਼ੀ ਬਣਾਈ, ਰੋਟੀ ਪਕਾਈ, ਹੁਣ ਵਿਹਲੇ ਹੋਏ। ਮੈਂ ਕਿਹਾ ਚੱਲ ਵੀਡੀਓ ਦੇ ਨਾਲ ਐਂਡ ਕਰ ਦਈਏ। ਹਾਂ ਇਬਾਦਤ, ਅੱਜ ਕਿੱਥੇ ਗਏ ਸੀ ਅਸੀਂ? ਤੈਨੂੰ ਲੈ ਕੇ ਨਹੀਂ ਗਏ ਹੈਗੇ।
ਉਹ ਤਾਂ ਬਾਸੀਆਂ ਆਉਂਦੀਆਂ ਨੇ, ਥੱਕ ਗਏ।
ਉਧਰ ਬੰਦਿਆਂ ਨੂੰ ਆ ਰਹੀਆਂ ਨੇ ਬਾਸੀਆਂ, ਆ ਰਹੀ ਹੈ ਨੀਂਦ ਤੇ ਨੀਂਦ ਚੜੀ ਪਈ। ਇਬਾਦਤ ਮੈਨੂੰ ਕੁੱਟਣ ਲੱਗੀ ਪਈ ਆ ਵੀ ਮੈਨੂੰ ਲੈ ਕੇ ਨਹੀਂ ਗਈ।
ਇੱਕ ਪੈਰ ਵਾਲੀ ਗੋਲੀਆਂ ਲੈਣੀਆਂ ਮੈਨੂੰ ਬਹੁਤ ਹਾਰਡ ਨੇ।
ਹੂੰ, ਪੈਰ ਦੇਖ ਲਓ ਕਿੱਡਾ ਸੁੱਜ ਕੇ ਹੋਇਆ ਪਿਆ। ਹੋਰ ਸੁਣਾਓ ਕੋਈ ਨਵੀਂ ਤਾਜ਼ੀ ਗੱਲਬਾਤ?
ਨਵੀਂ ਤਾਜੀ ਕੋਈ ਨਹੀਂ ਹੈਗੀ।
ਹਾਂ।
ਹੁਣ ਕਣਕ ਕੁਣਕ ਬੀਜੀ ਗਈ, ਸਾਰਾ ਕੁਝ ਹੋ ਗਿਆ।
ਇੱਕ ਗੱਲ ਆ ਮੇਰੇ ਕੋਲੇ ਖਬਰ।
ਸੁਣਾ।
ਹੁਣ ਹੁਣ ਬਲੌਗ ਤੇ ਬਲੌਗ।
ਇੱਕ ਮਿੰਟ,
ਹਾਂ
ਹਾਂ
ਆਪਾਂ ਨੇ ਜੀਰੀ ਵੱਢ ਲਈ।
ਹੂੰ
ਹਾਂ।
ਉੱਥੇ ਦਾ ਤਾਂ ਆਪਾਂ ਵਾਸ਼ਿੰਗ ਮਸ਼ੀਨ ਲੈ ਰਹੇ ਸੀ, ਇੱਕ ਹੋਰ ਗੱਲ ਹੋਈ ਸੀ ਵੀ ਜੀਰੀ ਵੱਢਣ ਤੋਂ ਬਾਅਦ ਫਰਿੱਜ ਲਵਾਂਗੇ। ਕਿੱਥੇ ਆ ਫਰਿੱਜ?
ਹੁਣ ਫਿਰ ਅੱਜ ਗਰਮੀਆਂ ਨੇ, ਹੁਣ ਫਿਰ ਜਲਾਉਣਾ।
ਉਹ ਭਈਆ ਗਰਮੀ ਚ ਹੋਣਾ। ਆਪਾਂ ਐ ਕਰਿਆ ਕਰਾਂਗੇ, ਜਿਹੜੀ ਚੀਜ਼ ਦੀ ਲੋੜ ਆ ਆਪਾਂ ਦੇਖ, ਹੁਣ ਆਪਾਂ ਨੂੰ ਫਰਿੱਜ ਦੀ ਲੋੜ ਆ,
ਮੈਨੂੰ ਉਦੋਂ ਹੀ
ਹਾਂ।
ਠੀਕ ਹੈ, ਹੁਣ ਆਪਾਂ ਗਰਮੀ ਚ ਲਵਾਂਗੇ। ਗਰਮੀ ਜਦ ਲੋੜ ਹੋਊ ਫਿਰ ਆਪਾਂ ਨਹੀਂ ਲਵਾਂਗੇ।
ਆ ਦੇਖੀ ਆਵਾਜ਼ ਤੇ ਤੁਰਨ ਲੱਗ ਗਿਆ, ਕਿਊਟੀ ਪਾਈ ਜਿਹਾ ਗੰਦੂ ਜਿਹਾ ਬੱਚਾ।
ਹਾਂ
ਇਹ ਇਹ ਦੇਖਿਓ ਕਿਤੇ ਡਿੱਗ ਨਾ ਜਾਇਓ, ਡਿੱਗ ਨਾ ਜਾਇਓ। ਓਏ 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 ਓਏ। ਦੇਖੀ ਇੱਕ ਗੱਲ ਹਨਾ ਹੋਰ ਗਗਨ ਹਨਾ, ਆਪਾਂ ਇਹਨੂੰ ਛੱਡ ਤਾਂ ਜਾਂਦੇ ਆ, ਪਰ ਵਿਚਾਰੀ ਦੇ ਸੁਰਤ ਜੀ ਤਾਂ ਇਹਦੇ 'ਚ ਰਹਿੰਦੀ ਆ ਪਿੱਛੇ ਹਨਾ।
ਹੋਰ ਹੁਣ
ਪਰ ਕੀ ਕਰੀਏ, ਇੰਨੀ ਮਜਬੂਰੀ ਹੋ ਗਈ ਹੁਣ ਸਾਡੀ।
ਜੇ ਗਾਇਸ ਤੁਹਾਡੇ ਕੋਲ ਕੋਈ ਉਹ ਹੋਵੇ।
ਉਹਦੇ ਦੇਖ ਲਓ, ਅਸੀਂ ਦਸਵੀਂ ਤੇ ਗਏ, ਨਾਲੇ ਇਹ ਨੇੜੇ ਹੀ ਹੈ, ਨਾਲੇ ਆ ਪਿੰਡ, ਦੋ ਪਿੰਡ ਛੱਡ ਕੇ ਜਾਂਦੀ ਜਾਂਦੀ ਨੇ ਕਰਤੀ।
ਪੰਜ ਛੇ ਕਿਲੋਮੀਟਰ ਹੈ।
ਫੇਰ ਦੇਖ ਲਓ ਕਿੰਨਾ ਔਖਾ। ਜੇ ਹੁਣ ਆਪਾਂ ਕੁਹਾੜੇ ਜਾਈਏ, ਪਤਾ ਨਹੀਂ ਜਾਂਦੀ ਜਾਂਦੀ ਹੈ ਮੈਨੂੰ ਕਿੰਨਾ ਕੁ ਉਹ ਕਰੂਗੀ,
ਉਦਣ ਵਾਂਗ
ਰੰਗਾ ਰੰਗ ਪ੍ਰੋਗਰਾਮ ਦਿਖਾਊਗੀ ਭੂੰਡ ਤਾਲੇ।
ਮਾਹੀ ਫਰੂਟ।
ਮੈਂ ਕਹਿੰਦੀ ਸੀ ਮਹਾ ਇਬਾਦਤ ਤਾਂ ਦੇਖ ਲੈ ਪੁੱਤ, ਮਾਂ ਕਿੰਨੇ ਚਿਰ ਬਾਅਦ ਬਾਹਰ ਨਿਕਲਿਆ ਬੰਦੇ, ਦੁਨੀਆਦਾਰੀ ਦੇਖ ਲੈ।
ਇਹ ਜਦੇ ਦਿਖਾ ਦੀ ਮੈਂ।
ਇਹਨੇ ਮੈਨੂੰ ਜਗ੍ਹਾ ਦਿਖਾਤੀ ਦੁਨੀਆਦਾਰੀ। ਆਹ ਦੇਖੋ ਹੁਣ ਮੱਤ ਜਾ ਹੁਣ ਰੁੜਨ ਲੱਗੀ ਐ, ਡੇਢ ਸਾਲ ਦੀ ਹੋ ਕੇ। ਪਹਿਲਾਂ ਇਹ ਰੁੜੇ ਹੀ ਨਹੀਂ ਹੈਗੀ।
ਦੋਦੀ ਆ, ਹੁਣ ਵੀ ਘੱਟ ਆ।
ਹਾਂ, ਹੁਣ ਤਾਂ ਚੱਲ ਤੁਰ ਤਾਂ ਲੈਂਦੀ ਆ ਹੁਣ ਇਬਾਦਤ। ਹੁਣ ਕਹ ਮੈਂ ਟੁੱਲਾ ਨਾ ਹੁੰਨਾ ਥੋੜਾ ਜਿਹਾ ਬਸ। ਹਾਂ, ਸਤਿ ਸ਼੍ਰੀ ਅਕਾਲ ਕਰ ਦੋ। ਹਾਂ, ਹੁਣ ਤੁਰ ਤਾਂ ਲੈਂਦੀ ਆ ਇਹ ਕਿਊਟੀ ਪਾਈ। ਇਬਾਦਤ ਹੁਣ ਆਪ ਹੀ ਖੇਡਣ ਲੱਗ ਗਿਆ। ਟੱਚ ਬੁੱਟ ਟੱਚ ਬੁੱਟ ਹੇਠਾਂ ਪਰ ਦੇਖ ਲਓ ਸਾਰਾ ਇਹਦਾ ਖਲਾਰਾ ਖਾ ਖਲਾਰਾ। ਉਹ ਐਨਕ ਪਈ ਆ, ਉਹ ਹੈਂਕੀ ਪਈ ਆ, ਆਹ ਲਫਾਫਾ ਚੱਕ ਕੇ ਸਿੱਟਤਾ, ਆਹ ਦਵਾਈਆਂ ਸਿੱਟਤੀਆਂ। ਹੁਣ ਐਂ ਕਰਦੀ ਆ ਬਸ ਚੀਜ਼ਾਂ ਚੱਕ ਚੱਕ ਹੇਠਾਂ ਹੇਠਾਂ ਮਾਰਦਾ ਗੰਦੂ ਬੱਚਾ ਚੀਜ਼ਾਂ ਚੱਕ ਚੱਕ। ਉਧਰ ਪਬਰੀਤ ਹੁਣ ਪੜ੍ਹ ਰਹੀ ਹੈ। ਅੱਜ ਸਵੇਰੇ ਪਹਿਲਾਂ ਗਏ ਹੋਏ ਸੀਗੇ, ਸਾਰਾ ਦਿਨ ਇਹ ਬਿਲਕੁਲ ਨਹੀਂ ਪੜ੍ਹੀ ਹੈਗੀ। ਹੁਣ ਇਹਨੂੰ ਪਤਾ ਵੀ ਸਵੇਰੇ ਟੈਸਟ ਹੈ। ਹਾਂ,
ਕੁਇਜ਼।
ਆਓ ਫਿਰ ਕਿਊਜ਼ ਤੇ ਟੈਸਟ ਹੈ ਉਹਨਾਂ ਦਾ।
ਹਮ ਤੇ ਪਿੰਡ 'ਚ ਬਹੁਤ ਠੰਡ ਪੈ ਰਹੀ ਹੈ, ਹੁਣ ਸੱਤ ਵਜੇ ਨੇ ਅਜੇ, ਐਨੀ ਠੰਡ ਪੈ ਰਹੀ ਹੈ, ਬਸ ਕੰਬਲ ਲਪੇਟ ਕੇ ਪੈ ਲਿਓ।
ਫਿਰ ਓ ਹੋ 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 ਹੋ, ਦੇਖਿਓ ਕਿਤੇ ਤੂਫਾਨ ਆ ਜੇ ਠੰਡ ਦਾ।
ਹੋਰ ਕੀ, ਉੱਧਰ ਦੇਖ ਲਓ ਪਾਪਾ ਨੂੰ ਵੀ।
ਠੰਡ ਪੈ ਰਹੀ ਹੈ ਇੰਨੀ ਆ, ਅੱਧੀਆਂ ਬਾਹਾਂ ਦੀ ਤਾਂ ਟੀ-ਸ਼ਰਟ ਪਾਈ ਬੈਠੀ ਹੈ, ਠੰਡ ਪੈ ਰਹੀ ਹੈ।
ਹੁਣ ਠੰਡ, ਹਾਂ, ਹੋਰ ਕੀ, ਠੰਡ ਲੱਗੂ ਮੰਮਾ, ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਉਣ ਦਾ ਨਹੀਂ ਹੁੰਦਾ।
ਹੂੰ, ਆਹ ਦੇਖ, ਆਹ ਹੇਠਾਂ ਹੀ ਬੈਠਾ, ਇਹਨੂੰ ਕੋਈ ਠੰਡ ਠੁੰਡ ਦਾ ਪਤਾ ਨਹੀਂ। ਹੁਣ ਇਹਦੇ ਕੱਪੜੇ ਇੰਨੇ ਗੰਦੇ ਹੋਏ ਪਏ ਨੇ, ਮੈਂ ਹੁਣ ਲਬੇੜ ਲੈ ਜਿੰਨੇ ਲਬੇੜੇ ਜਾਂਦੇ ਨੇ। ਹੁਣ ਪੈਣ ਲੱਗੀ ਤੇ ਚੇਂਜ ਕਰਾਂਗੇ ਹੱਥ ਮੂੰਹ ਧੋ ਕੇ ਗੰਦੇ ਬੱਚੇ ਦੇ। ਕਿਊਟੀ ਪਾਈ। ਇਬਾਦਤ ਹੁਣ ਆਪ ਹੀ ਖੇਡਣ ਲੱਗ ਗਿਆ। ਟੱਚ ਬੁੱਟ ਟੱਚ ਬੁੱਟ ਹੇਠਾਂ ਪਰ ਦੇਖ ਲਓ ਸਾਰਾ ਇਹਦਾ ਖਲਾਰਾ ਖਾ ਖਲਾਰਾ। ਉਹ ਐਨਕ ਪਈ ਆ, ਉਹ ਹੈਂਕੀ ਪਈ ਆ, ਆਹ ਲਫਾਫਾ ਚੱਕ ਕੇ ਸਿੱਟਤਾ, ਆਹ ਦਵਾਈਆਂ ਸਿੱਟਤੀਆਂ। ਹੁਣ ਐਂ ਕਰਦੀ ਆ ਬਸ ਚੀਜ਼ਾਂ ਚੱਕ ਚੱਕ ਹੇਠਾਂ ਹੇਠਾਂ ਮਾਰਦਾ ਗੰਦੂ ਬੱਚਾ ਚੀਜ਼ਾਂ ਚੱਕ ਚੱਕ। ਉਧਰ ਪਬਰੀਤ ਹੁਣ ਪੜ੍ਹ ਰਹੀ ਹੈ। ਅੱਜ ਸਵੇਰੇ ਪਹਿਲਾਂ ਗਏ ਹੋਏ ਸੀਗੇ, ਸਾਰਾ ਦਿਨ ਇਹ ਬਿਲਕੁਲ ਨਹੀਂ ਪੜ੍ਹੀ ਹੈਗੀ। ਹੁਣ ਇਹਨੂੰ ਪਤਾ ਵੀ ਸਵੇਰੇ ਟੈਸਟ ਹੈ। ਹਾਂ,
ਕੁਇਜ਼।
ਆਓ ਫਿਰ ਕਿਊਜ਼ ਤੇ ਟੈਸਟ ਹੈ ਉਹਨਾਂ ਦਾ।
ਹਮ ਤੇ ਪਿੰਡ 'ਚ ਬਹੁਤ ਠੰਡ ਪੈ ਰਹੀ ਹੈ, ਹੁਣ ਸੱਤ ਵਜੇ ਨੇ ਅਜੇ, ਐਨੀ ਠੰਡ ਪੈ ਰਹੀ ਹੈ, ਬਸ ਕੰਬਲ ਲਪੇਟ ਕੇ ਪੈ ਲਿਓ।
ਫਿਰ ਓ ਹੋ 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 ਹੋ, ਦੇਖਿਓ ਕਿਤੇ ਤੂਫਾਨ ਆ ਜੇ ਠੰਡ ਦਾ।
ਹੋਰ ਕੀ, ਉੱਧਰ ਦੇਖ ਲਓ ਪਾਪਾ ਨੂੰ ਵੀ।
ਠੰਡ ਪੈ ਰਹੀ ਹੈ ਇੰਨੀ ਆ, ਅੱਧੀਆਂ ਬਾਹਾਂ ਦੀ ਤਾਂ ਟੀ-ਸ਼ਰਟ ਪਾਈ ਬੈਠੀ ਹੈ, ਠੰਡ ਪੈ ਰਹੀ ਹੈ।
ਹੁਣ ਠੰਡ, ਹਾਂ, ਹੋਰ ਕੀ, ਠੰਡ ਲੱਗੂ ਮੰਮਾ, ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਉਣ ਦਾ ਨਹੀਂ ਹੁੰਦਾ।
ਹੂੰ, ਆਹ ਦੇਖ, ਆਹ ਹੇਠਾਂ ਹੀ ਬੈਠਾ, ਇਹਨੂੰ ਕੋਈ ਠੰਡ ਠੁੰਡ ਦਾ ਪਤਾ ਨਹੀਂ। ਹੁਣ ਇਹਦੇ ਕੱਪੜੇ ਇੰਨੇ ਗੰਦੇ ਹੋਏ ਪਏ ਨੇ, ਮੈਂ ਹੁਣ ਲਬੇੜ ਲੈ ਜਿੰਨੇ ਲਬੇੜੇ ਜਾਂਦੇ ਨੇ। ਹੁਣ ਪੈਣ ਲੱਗੀ ਤੇ ਚੇਂਜ ਕਰਾਂਗੇ ਹੱਥ ਮੂੰਹ ਧੋ ਕੇ ਗੰਦੇ ਬੱਚੇ ਦੇ।
ਖੁਸ਼ ਬਾਹਲਾ ਹੀ ਆ, ਖੁਸ਼ ਬਾਹਲਾ ਹੀ ਆ, ਮੈਂ ਕਾਕਾ ਬਾਹਲਾ ਹੀ ਖੁਸ਼ ਆ, ਲੱਡੂ ਗੋਪਾਲ ਜਿਹਾ। ਇਬਾਦਤ, ਇਬਾਦਤ, ਮਸਾਂ ਤਾਂ ਇਹਦੇ ਪੈਰ ਲੱਗੇ ਨੇ ਵਿਚਾਰੀ ਦੇ, ਡੇਢ ਸਾਲ ਦੀ ਦੇ ਹੋ ਕੇ ਮਸਾਂ ਦਾ ਤੁਰਨਾ ਆਇਆ ਕਿ ਸਾਨੂੰ। ਹੁਣ ਉਹ ਚੱਕ ਕੇ ਟੈਡੀ ਬੀਅਰ, ਟੈਡੀ ਬੀਅਰ ਨੀਚੇ ਸੁੱਟੂਗੀ। ਇਹ ਸਾਰਾ ਸਮਾਨ ਚੱਕ ਚੱਕ ਹੁਣ ਨੀਚੇ। ਹੁਣ ਘਰ ਭਾਈ ਘਰ ਨਹੀਂ ਲੱਗਦਾ, ਹੁਣ ਇਹ ਚਿੜੀਆ ਘਰ ਬਣਿਆ ਪਿਆ।
ਘਰ ਆ ਹੁਣ ਇਹ।
ਸੱਚੀ।
ਉਹ ਉਹ ਮਾਰੀਆਂ ਚੀਜ਼ਾਂ ਚੱਕ ਚੱਕ ਹੇਠਾਂ, ਦੇਖੋ ਇਹ, ਉਹ ਦੇਖੋ, ਜਿਹੜੀ ਚੀਜ਼ ਦਿਖਦੀ ਆ ਉਹੀ ਚੱਕ ਕੇ ਹੇਠਾਂ। ਆਹ ਪੀੜੀ ਭਾਈ ਮੈਂ ਗੋਪਾਲ ਮੋਚਨੇ ਤੋਂ ਲਈ ਸੀਗੀ, ਇਹ ਮੈਨੂੰ ਸੋਹਣੀ ਲੱਗੀ ਵੈਸੇ ਵੀ, ਪਰ ਉੱਥੋਂ ਕਹਿੰਦੇ ਲੈ ਕੇ ਆਉਣੀਆਂ ਚਾਹੀਦੀਆਂ ਨੇ, ਲੋਕ ਲੈ ਕੇ ਆਉਂਦੇ ਸੀਗੇ ਤਾਂ ਰੀਸ ਚ ਅਸੀਂ ਵੀ ਲੈ ਲਈ। ਇਹ ਆ ਦੇਖੋ, ਆ ਚੱਕਾ ਪਈ ਹੈ ਹੁਣ, ਬਸ ਕਿਧਰੇ ਕੁਛ ਕਿਧਰੇ ਕੁਛ।
ਉਹ ਬਰੀਤ ਨੇ ਜਮਾ ਨਹੀਂ ਹੋਣਾ ਇੱਕ ਨਾ ਕਦੇ ਸਮਾਨ।
ਹਾਂ, ਬਬਰੀਤ ਨੇ ਨਹੀਂ ਇੰਨੀ ਸ਼ਰਾਰਤ ਕੀਤੀ, ਇਹ ਬਾਹਲੀ ਸ਼ਰਾਰਤੀ ਆ ਬੱਚਾ, ਇਹ ਬਾਹਲਾ ਸ਼ਰਾਰਤੀ ਬੱਚਾ। ਇੱਕ ਹੋਰ ਗਾਇਸ ਸੱਚ ਤੁਹਾਨੂੰ ਗੱਲ ਦੱਸਾਂ, ਜਿਹੜੀ ਇਹ ਇਬਾਦਤ ਤੇ ਕੋਟੀ ਪਾਈ ਵੀ ਹੈ ਨਾ, ਇਹ ਪਵਰੀਤ ਦੀ ਹੈ।
ਜੈਕਟ।
ਇਹ ਮੈਂ ਸਾਂਭ ਕੇ ਰੱਖੀ ਹੋਈ ਸੀ, ਇੰਨੀ ਵਧੀਆ, ਇੰਨੀ ਕਿਊਟ ਲੱਗਦੀ ਸੀ ਮੈਨੂੰ ਇਹ, ਬਿਲਕੁਲ ਨਹੀਂ ਕਿਤੋਂ ਫਟੀ, ਕੁਛ ਨਹੀਂ ਹੋਇਆ ਸੀਗਾ। ਇਹ ਮੈਂ ਸਾਂਭ ਕੇ ਰੱਖੀ ਹੋਈ ਸੀ, ਮੈਂ ਪਵਰੀਤ ਨੂੰ ਬੜੀ ਹੋਈ ਨੂੰ ਦਿਖਾਉਂਗੀ ਵੀ ਤੇਰੀ ਕੋਟੀ ਹੈ। ਆਏ ਨਹੀਂ ਪਤਾ ਸੀ ਵੀ ਇਹ ਇਬਾਦਤ ਨੇ ਪਾਉਣੀ ਆ ਕੇ ਸਾਢੇ ਅੱਠ ਸਾਲ ਬਾਅਦ।
ਐਨੇ ਕੱਪੜੇ ਸੀਗੇ।
ਹੁਣ ਉਧਰ ਚਲੀ ਗਈ ਦੇਖ, ਹੁਣ ਉਹ ਦੇਖੀ ਚੱਕ ਕੇ ਹੇਠਾਂ ਮਾਰੂਗੀ, ਹੇਠਾਂ ਮਾਰੂਗੀ ਕਿ ਲਾਊਗੀ ਲੋਸ਼ਨ।
ਇੱਧਰ ਕਰਿਓ ਮੰਮਾ ਕੈਮਰਾ ਲਾ ਕੇ।
ਲਈ ਆਉਂਦਾ ਟਿੱਡਾ ਜਿਹਾ, ਹੁਣ ਮੈਨੂੰ ਫੜਾਊ ਮੈਨੂੰ ਲੱਗਦਾ ਇਹ। ਹਾਂ, ਆਉਂਦੀ ਆ, ਆਉਂਦੀ ਆ। ਹਾਂਜੀ, ਇਹ ਲੈ ਕੇ ਆਇਓ। ਅੱਛਾ ਲਾਉਣਾ, ਲਾ ਦੋ ਫਿਰ। ਇਹ ਪਤਾ ਕੀ ਹੈ, ਪਵਰੀਤ ਤੇਰੀ ਰੀਸ ਕਰਦੀ ਹੈ, ਤੂੰ ਨਹੀਂ ਕਈ ਵਾਰੀ ਮੇਰੇ ਹੱਲ ਲਾਉਂਦੀ ਹੁੰਦੀ ਲੋਸ਼ਨ ਰਾਤ ਨੂੰ, ਇਹ ਉੱਕਣੇ ਰੀਸ ਕਰਦੀ ਆ ਹੁਣ। ਠੀਕ ਆ, ਓਕੇ, ਲੱਗ ਗਿਆ। ਚਲੋ ਰੱਖਿਓ ਇਬਾਦਤ, ਹੁਣ ਉੱਥੇ ਰੱਖ ਦੋ, ਉੱਥੇ ਰੱਖ ਦੋ ਲੋਸ਼ਨ, ਰੱਖਿਓ ਉੱਥੇ, ਰੱਖਿਓ। ਹਾਂਜੀ, ਉੱਥੇ ਰੱਖਿਓ, ਹੁਣ ਲੱਗ ਗਿਆ।
ਮੰਮਾ ਜੀ, ਇੱਕ ਕੈਮਰਾ ਇੱਧਰ ਕਰਿਓ।
ਚਲੋ ਜੀ, ਲੱਗ ਗਿਆ। ਹਾਂਜੀ ਹਾਂਜੀ, ਦੱਸੋ।
ਆਹਾ, ਇਹ ਮੇਰੇ ਕੋਲੇ ਚਾਰ ਪੰਜ ਥੈਲੇ ਭਰ ਕੇ ਕੱਪੜੇ ਹੁੰਦੇ ਸੀ, ਉਹ ਸਾਰੇ ਦੇਤੇ ਹਨਾ।
ਹਾਂ, ਵਿੱਚ ਤਾਂ ਮੈਂ ਸਾਰੇ ਦੇਤੇ ਸੀਗੇ ਇੱਥੇ ਜਿਹੜੇ ਆਉਂਦੇ ਹੁੰਦੇ ਸੀਗੇ, ਉਹਨਾਂ ਨੂੰ ਦੇਤੇ ਸੀ।
ਬਸ ਜਿਹੜੇ ਬਹੁਤ ਵਧੀਆ ਸੀਗੇ।
ਜਿਹੜੇ ਜ਼ਿਆਦਾ ਵਧੀਆ ਸੀਗੇ, ਬਿਲਕੁਲ ਨਹੀਂ ਖਰਾਬ ਹੋਏ ਸੀਗੇ, ਉਹ ਮੈਂ ਇੱਕ ਦੋ ਕੁ ਰੱਖ ਲਏ ਸੀਗੇ, ਉਹ ਹੁਣ ਇਬਾਦਤ ਦੇ ਕੰਮ ਆ ਰਹੇ ਨੇ। ਆਹ ਕੋਟੀ ਤਾਂ ਮੈਨੂੰ ਬਾਹਲੀ ਪਿਆਰੀ ਲੱਗਦੀ ਸੀਗੀ ਤੇਰੀ।
ਇਹ ਕੋਟੀ ਤਾਂ ਮੈਨੂੰ ਵੀ ਬਹੁਤ ਵਧੀਆ ਲੱਗਦੀ ਆ, ਚਾਹੇ ਹੁਣ ਵੀ ਚਾਹੇ ਜਦ ਵੀ, ਬਹੁਤ ਵਧੀਆ।
ਹੁਣ ਰੱਖਣ ਜਾਂਦੀ ਹੈ, ਹੁਣ ਰੱਖਣ ਜਾਂਦੀ ਹੈ, ਪਤਾ ਨਹੀਂ। ਦੇਖ ਬਬਰੀਤ ਹੁਣ ਰੱਖਣ ਚੱਲੀ ਉੱਥੇ, ਇਹ ਉਹ ਰੱਖਤਾ। ਨਹੀਂ ਐ ਤਾਂ ਮੇਰੇ ਪੁੱਤ ਨੂੰ ਅਕਲ ਹੈ। ਹਾਂ, ਵਾਓ, ਕਲੈਪਿੰਗ ਕਰ ਦੋ, ਕਲੈਪਿੰਗ, ਕਲੈਪਿੰਗ ਕਰ ਦੋ। ਹਾਂਜੀ, ਹਾਂ, ਐ ਚੀਜ਼ਾਂ ਨੂੰ ਆਪਦੀ ਜਗ੍ਹਾ ਤੇ ਰੱਖਿਆ ਕਰ ਪੁੱਤ, ਹੋਰ ਤਾਂ ਕੋਈ ਇੱਥੇ ਮੇਰੀ ਨਹੀਂ ਗੱਲ ਮੰਨ।
ਮੈਂ ਤਾਂ ਰੱਖਦਾ।
ਤੇਰੇ ਨਾਲ ਮੈਨੂੰ ਮਗਜ ਮਾਰਨਾ ਪੈਂਦਾ ਭਾਈ, ਤਾਂ ਰੱਖਦੀ ਆ।
ਇਹ ਵੀ ਉਹੀ ਕਰਿਆ ਕਰੋ, ਇਹਨਾਂ ਵੀ ਹੁਣ ਹੋਣੀ ਆ।
ਇਹ ਹੁਣ ਇੱਕ ਸਾਨੂੰ ਨਾ ਉਹ ਸਵਿਚਸ ਨੇ ਜਿਹੜੀਆਂ, ਉਹਨਾਂ ਦਾ ਬਹੁਤ ਡਰ ਲੱਗਦਾ, ਉਹਨਾਂ ਦਾ ਨੇੜੇ ਨੇ ਬਿਲਕੁਲ। ਦੇਖੋ ਇਹਦਾ ਹੱਥ ਬਿਲਕੁਲ ਨਾਲ ਜਾਂਦਾ।
ਚਲੋ ਜੀ, ਹੁਣ ਉਹਨਾਂ ਦਾ ਇਹੀ ਖਲਾਰਾ ਪਾਉਣਾ ਬਸ। ਹੁਣ ਉਹਦਾ ਹੱਥ ਮੂੰਹ ਧੋ ਕੇ ਕੱਪੜੇ ਬਦਲਦੇ ਆ ਜੀ। ਅੱਜ ਦਾ vlog ਹੁਣ ਆਪਾਂ ਇੱਥੇ ਹੀ ਐਂਡ ਕਰਨ ਲੱਗੇ ਆ। ਟਾਈਮ ਕਾਫੀ ਹੋ ਗਿਆ, ਮੈਨੂੰ ਲੱਗਦਾ ਸਾਢੇ ਕੁ ਸੱਤ ਹੋ ਗਏ ਹਨਾ। ਪਵਨੀਤ, ਤੂੰ ਆਪਦਾ ਟੈਸਟ ਕਰ ਲੈ ਪੁੱਤ। ਚਲੋ, ਅੱਜ ਦਾ vlog ਆਪਾਂ ਇੱਥੇ ਐਂਡ ਕਰਨ ਲੱਗੇ ਆ। ਵੀਡੀਓ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸੋਹਣਾ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ।